ਦੋਸਤੋ, ਤੁਹਾਨੂੰ ਪਤਾ ਹੈ ਕਿ ਦਿੱਲੀ ਦੇ ਵਿੱਚ ਅੱਜ ਚੋਣ ਪ੍ਰਚਾਰ ਦਾ ਲਾਸਟ ਦਿਨ ਸੀ ਤੇ ਸਰਕਾਰਾਂ ਲੋਕਾਂ ਦੇ ਨਾਲ ਵੋਟਾਂ ਲੈਣ ਦੇ ਲਈ ਵੱਡੇ ਵੱਡੇ ਵਾਅਦੇ ਕਰਦੀਆਂ, ਪਰ ਜਦੋਂ ਸਰਕਾਰਾਂ ਬਣ ਜਾਂਦੀਆਂ ਤਾਂ ਲੋਕਾਂ ਦੇ ਨਾਲ ਜਿਹੜੇ ਵੱਡੇ ਵੱਡੇ ਵਾਅਦੇ ਕਰਦੀਆਂ ਉਹ ਪੂਰੇ ਨਹੀਂ ਕਰਦੀਆਂ। ਆਜ਼ਾਦ ਜੀ, ਇਹਦਾ ਕੀ ਹੱਲ ਹੋ ਸਕਦਾ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਪ੍ਰਦੀਪ ਜੀ ਮੈਂ ਇਹੀ ਕਵਾਂਗਾ, ਉਹ ਇੱਕ ਗੀਤ ਯਾਦ ਆਉਂਦਾ ਮੈਨੂੰ ਰਾਜ ਬਰਾੜ ਦਾ, ਆਖੇ ਝੂਠੇ ਵਾਅਦੇ ਦੇਣ ਵੋਟਾਂ ਲੈਣ ਆਉਣਗੇ, ਝੂਠੇ ਵਾਅਦੇ ਦੇਣ ਵੋਟਾਂ ਲੈਣ ਆਉਣਗੇ, ਹੁਣ ਕੀੜੀਆਂ ਦੇ ਘਰਾਂ 'ਚ ਨਰਾਇਣ ਆਉਣਗੇ, ਹੁਣ ਕੀੜੀਆਂ ਦੇ ਘਰਾਂ 'ਚ ਨਰਾਇਣ ਆਉਣਗੇ।
ਹਾਂਜੀ।
ਹੁਣ ਜਿਹੜਾ ਸਵਾਲ ਪ੍ਰਦੀਪ ਜੀ ਤੁਸੀਂ ਪੁੱਛਿਆ ਬਈ ਵੋਟਾਂ ਤੋਂ ਪਹਿਲਾਂ ਸਾਰੀਆਂ ਪਾਰਟੀਆਂ ਲੋਕਾਂ ਨੂੰ ਵੱਡੇ ਵੱਡੇ ਸਬਜ਼ ਬਾਗ ਦਿਖਾਉਂਦੀਆਂ, ਵੱਡੇ ਵੱਡੇ ਲਾਰੇ ਲਾਉਂਦੀਆਂ, ਕੁਆਂਟਲ ਕੁਆਂਟਲ ਦੇ ਵਾਅਦੇ ਕਰਦੀਆਂ, ਵੱਡੇ ਵੱਡੇ ਗੱਪ ਰੇੜਦੀਆਂ।
ਹਾਂਜੀ। ਹਾਂਜੀ।
ਵੋਟਾਂ ਤੋਂ ਪਹਿਲਾਂ ਸਾਰੀਆਂ ਪਾਰਟੀਆਂ ਲੋਕਾਂ ਨੂੰ ਐਂ ਲੱਗਣ ਲਾ ਦਿੰਦੀਆਂ ਵੀ ਵੋਟਾਂ ਤੋਂ ਬਾਅਦ ਸਾਡੀ ਜ਼ਿੰਦਗੀ ਸਵਰਗ ਬਣ ਜਾਣੀ ਹੈ, ਤੇ ਪਰ ਵੋਟਾਂ ਤੋਂ ਬਾਅਦ ਕੋਈ ਵੀ ਪਾਰਟੀ ਦੀ ਸਰਕਾਰ ਵਾਅਦੇ ਪੂਰੇ ਨਹੀਂ ਕਰਦੀ।
ਹੂੰ ਨਹੀਂ ਕਰਦੀ।
ਇਹ ਗੱਲ ਤੁਹਾਡੀ ਬਿਲਕੁਲ ਠੀਕ ਹੈ।
ਹਾਂਜੀ।
ਇਹਦਾ ਹੱਲ ਕੀ ਹੈ? ਦੇਖੋ, ਇਹਦੇ ਦੋ ਹੱਲ ਮੇਰੀ ਨਜ਼ਰ 'ਚ ਨੇ।
ਹਾਂਜੀ।
ਪਹਿਲਾ ਹੱਲ, ਇੱਕ ਹੱਲ ਤਾਂ ਉਹ ਆ ਵੀ ਜਿਹੜਾ ਆ ਮੌਜੂਦਾ ਸਿਸਟਮ ਹੈ ਨਾ, ਇਹ ਸਿਸਟਮ ਨੂੰ ਜਦੋਂ ਤੱਕ ਲੋਕ ਸਮਝਦੇ ਨਹੀਂ ਤੇ ਇਹ ਸਿਸਟਮ ਨੂੰ ਬਦਲਦੇ ਨਹੀਂ, ਉਦੋਂ ਤੱਕ ਹੱਲ ਕੋਈ ਨਹੀਂ।
ਹੂੰ ਹੂੰ
ਮਤਲਬ ਸਿਸਟਮ ਬਦਲਣਾ।
ਹੂੰ
ਪਰ ਦੂਜਾ ਜਿਹੜਾ ਹੱਲ ਆ, ਜਿਹੜਾ ਜੇ ਐਸੇ ਇਸੇ ਤਰ੍ਹਾਂ ਹੀ ਕਰਨਾ ਹੋਵੇ ਤਾਂ ਮੈਨੂੰ ਲੱਗਦਾ ਮਿੱਤਰ ਜਿੰਨੇ ਦੇਖ ਰਹੇ ਆ, ਭੈਣਾਂ ਦੇਖ ਰਹੀਆਂ, ਸਾਰਿਆਂ ਨੂੰ ਬੇਨਤੀ ਆ ਤੁਸੀਂ ਆਪਣਾ ਕਮੈਂਟ ਲਿਖ ਕੇ ਦੱਸਿਓ ਕੀ ਤੁਹਾਨੂੰ ਠੀਕ ਲੱਗਦਾ ਜੋ ਮੈਂ ਕਹਿ ਰਿਹਾ। ਮੈਨੂੰ ਲੱਗਦਾ ਦੇਸ਼ ਦੇ ਵਿੱਚ ਇੱਕ ਕਾਨੂੰਨ ਬਣਨਾ ਚਾਹੀਦਾ ਵੀ ਜਿਹੜੇ ਵੀ ਰਾਜਨੇਤਾ ਜਾਂ ਜਿਹੜੀਆਂ ਵੀ ਪਾਰਟੀਆਂ ਲੋਕਾਂ ਤੋਂ ਵੋਟਾਂ ਲੈਣ ਲਈ ਜਿਹੜੇ ਵਾਅਦੇ ਕਰਦੀਆਂ ਤੇ ਬਾਅਦ 'ਚ ਜੇ ਉਹ ਪੂਰੇ ਨਾ ਕਰਨ ਤਾਂ ਇਸ ਚੀਜ਼ ਨੂੰ ਠੱਗੀ ਸਮਝਿਆ ਜਾਣਾ ਚਾਹੀਦਾ, ਇਸ ਚੀਜ਼ ਨੂੰ ਗੁੰਮਰਾਹ ਕਰਨਾ ਸਮਝਿਆ ਜਾਣਾ ਚਾਹੀਦਾ, ਇਸ ਚੀਜ਼ ਨੂੰ ਲੋਕਾਂ ਨਾਲ ਧੋਖਾ ਸਮਝਿਆ ਜਾਣਾ ਚਾਹੀਦਾ ਤੇ ਇਹਦੇ ਉੱਪਰ ਇੱਕ ਨਵਾਂ ਕਾਨੂੰਨ ਬਣਨਾ ਚਾਹੀਦਾ।
ਹੂੰ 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 ਹੂੰ
ਭੈਣਾਂ ਭਰਾ ਜਿੰਨੇ ਦੇਖ ਰਹੇ ਹੋ ਦੱਸਿਓ ਜ਼ਰੂਰ। ਮੈਨੂੰ ਲੱਗਦਾ ਕਾਨੂੰਨ ਬਣਨਾ ਚਾਹੀਦਾ ਵੀ ਜੇ ਕੋਈ ਪਾਰਟੀ ਤੇ ਰਾਜਨੇਤਾ ਆਪਦੇ ਕੀਤੇ ਵਾਅਦੇ ਪੂਰੇ ਨਾ ਕਰੇ ਤਾਂ ਉਹਦੇ ਉੱਪਰ ਲੋਕਾਂ ਨਾਲ ਧੋਖਾ ਕਰਨ ਦਾ, ਲੋਕਾਂ ਨੂੰ ਗੁੰਮਰਾਹ ਕਰਨ ਦਾ ਪਰਚਾ ਦਰਜ ਹੋਣਾ ਚਾਹੀਦਾ।
ਹੂੰ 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 ਹੂੰ
ਮੈਨੂੰ ਇਹ ਲੱਗਦਾ। ਫਿਰ ਇਹ ਪਾਰਟੀਆਂ ਜਿਹੜੀਆਂ ਨੇ ਇਹ ਲੋਕਾਂ ਨਾਲ ਜਿੱਡੇ ਵੱਡੇ ਵੱਡੇ ਵਾਅਦੇ ਦਾਅਵੇ ਕਰਦੀਆਂ ਵੋਟਾਂ ਖਾਤਰ, ਇਹ ਰੋਕ ਸਕਦੀਆਂ।
ਹੂੰ ਹੂੰ ਹੂੰ
ਹੁਣ ਸਿੱਧੀ ਸਿੱਧੀ ਠੱਗੀ ਆ, ਸਿੱਧਾ ਸਿੱਧਾ ਧੋਖਾ ਹੈ।
ਹੂੰ
ਦੇਖੋ ਤੁਸੀਂ ਹੁਣ ਦਿੱਲੀ 'ਚ ਵੋਟਾਂ ਪੈਣ ਜਾ ਰਹੀਆਂ, ਸਾਰੀਆਂ ਪਾਰਟੀਆਂ ਨੇ ਪਿਛਲੇ ਪੰਦਰਾਂ ਦਿਨਾਂ ਤੋਂ ਉੱਥੇ ਖੌਰੂ ਪਾ ਰੱਖਿਆ, ਮਤਲਬ ਖੜਦੁੰਗ ਪਾ ਰੱਖਿਆ, ਮਤਲਬ ਉੱਥੇ ਇਹਨਾਂ ਨੇ ਮਤਲਬ ਗਾਹ ਪਾ ਰੱਖਿਆ ਗਲੀ ਗਲੀ 'ਚ।
ਹੂੰ ਹਾਂਜੀ। ਹੂੰ
ਕੀ ਕਰੀ ਜਾ ਰਹੇ ਨੇ? ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ 'ਚ ਲਗਾਤਾਰ ਰਹੀ ਤੇ ਪੰਜਾਬ 'ਚ ਅਜੇ ਹੁਣ ਵੀ ਹੈਗੀ ਆ।
ਹੂੰ ਹਾਂਜੀ।
ਭਾਜਪਾ ਦੀ ਸਰਕਾਰ ਜਿਹੜੀ ਆ ਦੇਸ਼ ਦੇ ਲਗਭਗ ਉੱਨੀ ਵੀਹ ਸੂਬਿਆਂ 'ਚ ਹੈਗੀ ਆ, ਕੇਂਦਰ 'ਚ ਵੀ ਹੈਗੀ ਆ।
ਹੂੰ
ਕਾਂਗਰਸ ਦੀਆਂ ਸਰਕਾਰਾਂ ਵੀ ਕਿੰਨੇ ਸੂਬਿਆਂ 'ਚ ਹੈਗੀਆਂ ਨੇ। ਇਹ ਤਿੰਨੋਂ ਪਾਰਟੀਆਂ ਦਿੱਲੀ ਦੇ ਲੋਕਾਂ ਨਾਲ ਜਿਹੜੇ ਵਾਅਦੇ ਕਰ ਰਹੀਆਂ ਵੀ ਜੇ ਤੁਸੀਂ ਸਾਡੀ ਸਰਕਾਰ ਬਣਾਓਗੇ ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ, ਅਸੀਂ ਵਾਹ ਕਰਾਂਗੇ, ਜਿੱਥੇ ਜਿੱਥੇ ਇਹਨਾਂ ਦੀਆਂ ਸਰਕਾਰਾਂ ਪਹਿਲਾਂ ਤੋਂ ਹੈਗੀਆਂ ਉੱਥੇ ਲੋਕਾਂ ਨੂੰ ਉਹ ਚੀਜ਼ਾਂ ਕਿਉਂ ਨਹੀਂ ਦੇ ਰਹੇ ਜਿਹੜੀਆਂ ਦਿੱਲੀ ਦੇ ਲੋਕਾਂ ਨੂੰ ਕਹਿ ਰਹੇ ਨੇ?
ਹੂੰ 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 ਹੂੰ
ਇਹ ਦਿੱਲੀ ਦੇ ਲੋਕਾਂ ਦੇ ਵੀ ਸੋਚਣ ਦਾ ਸਵਾਲ ਹੈ ਨਾ, ਦਿੱਲੀ ਦੇ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਨਾ ਵੀ ਵੇਖੋ ਜਿਹੜਾ ਕੁਝ ਸਾਡੇ ਦਿੱਲੀ ਦੇ ਲੋਕਾਂ ਨੂੰ ਐ ਸੋਚਣਾ ਹੀ ਚਾਹੀਦਾ ਵੀ ਜਿਹੜਾ ਕੁਝ ਇਹ ਸਾਨੂੰ ਦੇਣ ਲਈ ਕਹਿ ਰਹੇ ਨੇ ਉਹ ਜਿੱਥੇ ਇਹਨਾਂ ਦੀਆਂ ਸਰਕਾਰਾਂ ਪਹਿਲਾਂ ਉੱਥੇ ਦਿੰਦੇ ਕਿਉਂ ਨਹੀਂ ਪਏ?
ਹੂੰ ਹਾਂਜੀ। ਹੂੰ ਹੂੰ ਹੂੰ
ਸਿੱਧੀ ਸਿੱਧੀ ਠੱਗੀ, ਸਿੱਧਾ ਸਿੱਧਾ ਧੋਖਾ, ਸਿੱਧਾ ਸਿੱਧਾ ਗੁੰਮਰਾਹ ਕਰਨਾ।
ਹਾਂਜੀ। ਹੂੰ ਹੂੰ
ਹੁਣ ਆਮ ਆਦਮੀ ਪਾਰਟੀ ਤੋਂ ਸ਼ੁਰੂ ਕਰ ਲਓ।
ਹੂੰ
ਆਮ ਆਦਮੀ ਪਾਰਟੀ ਸਾਡੇ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਦਿੱਲੀ 'ਚ ਤਿੰਨ ਵਾਰ ਲਗਾਤਾਰ ਹੁਣ ਤੱਕ ਆਮ ਆਦਮੀ ਪਾਰਟੀ ਦੀ ਸਰਕਾਰ ਸੀ।
ਹੂੰ ਹੂੰ
ਅੱਜ ਦਿੱਲੀ ਦੇ ਲੋਕਾਂ ਨੂੰ ਆਮ ਆਦਮੀ ਪਾਰਟੀ ਕਹਿ ਰਹੀ ਆ, ਸਾਡੇ ਮੁੱਖ ਮੰਤਰੀ ਭਗਵੰਤ ਮਾਨ, ਕੇਜਰੀਵਾਲ ਸਾਰੇ ਉੱਥੇ ਕਹਿ ਰਹੇ ਆ ਵੀ ਅਸੀਂ ਤੁਹਾਨੂੰ ਗਰੰਟੀ ਦਿੰਨੇ ਆ ਵੀ ਜੇਕਰ ਸਾਡੀ ਸਰਕਾਰ ਬਣ ਗਈ ਹਰ ਇੱਕ ਔਰਤ ਦੇ ਖਾਤੇ 'ਚ ਇੱਕੀ ਸੌ ਰੁਪਈਆ, ਬੇਰੁਜ਼ਗਾਰਾਂ ਨੂੰ ਨੌਕਰੀਆਂ ਔਰ ਇੰਨੀ ਬੁਢਾਪਾ ਪੈਨਸ਼ਨ, ਗ੍ਰੰਥੀ ਸਿੰਘਾਂ ਨੂੰ ਤੇ ਪੁਜਾਰੀਆਂ ਨੂੰ ਅਠਾਰਾਂ ਹਜ਼ਾਰ ਮਹੀਨਾ, ਆ ਆ ਆ ਆ ਆ ਮਤਲਬ ਝੜੀਆਂ ਲਾ ਛੱਡੀਆਂ ਉੱਥੇ।
ਹੂੰ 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 ਹੂੰ
ਆ ਸਾਡੇ ਵਾਲਾ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਇਹ ਵੀ ਉੱਥੇ ਜਾ ਕੇ ਤੇ ਦਿਨ ਰਾਤ ਪ੍ਰਚਾਰ ਕਰ ਰਿਹਾ, ਅੱਜ ਵੀ ਕੀਤਾ।
ਹੂੰ ਹੂੰ
ਹੁਣ ਆਮ ਆਦਮੀ ਪਾਰਟੀ ਨੂੰ ਇਹ ਪੁੱਛਣਾ ਬਣਦਾ ਨਾ ਵੀ ਤੁਸੀਂ ਦਿੱਲੀ ਦੇ ਲੋਕਾਂ ਨੂੰ ਜਿਹੜੀਆਂ ਗੱਲਾਂ ਕਰਨ ਦਾ ਵਾਅਦਾ ਕਰ ਰਹੇ ਹੋ, ਪੰਜਾਬ 'ਚ ਤੁਹਾਡੀ ਸਰਕਾਰ ਇੱਥੇ ਕਿਉਂ ਨਹੀਂ ਕਰ ਰਹੇ?
ਹੂੰ ਹੂੰ
ਤੁਸੀਂ ਦਿੱਲੀ ਦੀਆਂ ਭੈਣਾਂ ਨੂੰ ਤਾਂ ਕਹਿ ਰਹੇ ਹੋ ਇੱਕੀ ਸੌ ਰੁਪਈਆ ਮਹੀਨਾ ਤੁਹਾਨੂੰ ਦਿਆ ਕਰਾਂਗੇ, ਤੇ ਪੰਜਾਬ ਦੇ ਵਿੱਚ ਤੁਸੀਂ ਸਾਰੀਆਂ ਹੈਗੀਆਂ ਹੀ ਆ।
ਪੰਜਾਬ में ਤਾਂ ਹਾਂਜੀ।
ਵਾਅਦਾ ਤਾਂ ਤੁਹਾਡੇ ਨਾਲ ਪੰਜਾਬ 'ਚ ਵੀ ਕੀਤਾ ਸੀ ਨਾ ਵੀ ਹਜ਼ਾਰ ਰੁਪਈਆ ਮਹੀਨਾ, ਕਿੰਨੇ ਸਾਲ ਹੋ ਗਏ?
ਹੂੰ ਤਿੰਨ ਸਾਲ ਹੋ ਗਏ।
ਤਿੰਨ ਸਾਲ ਹੋ ਗਏ, ਮਿਲੀ ਚੁਆਨੀ।
ਹੂੰ ਨਾ ਕੌਣ ਨਹੀਂ।
ਹੁਣ ਦੇਖੋ ਜਿਹੜੀ ਭਾਜਪਾ ਉਹ ਦਿੱਲੀ ਦੇ ਵਿੱਚ ਲੋਕਾਂ ਨਾਲ ਉਹਨਾਂ ਨੇ ਸੋਚਿਆ ਵੀ ਇਹ ਇੱਕੀ ਸੌ ਕਹਿੰਦੇ ਨੇ, ਚਾਰ ਸੌ ਵਧਾ ਦਿਓ।
ਹੂੰ ਹੂੰ
ਹੁਣ ਉਹ ਕਿਸੇ ਨੇ ਪੁੱਛਿਆ ਉਹਨਾਂ ਨੂੰ ਵੀ ਦਿਓਗੇ ਕਿੱਥੋਂ?
ਹੂੰ
ਕਹਿੰਦੇ ਜਿੱਥੋਂ ਇਹ ਆਮ ਆਦਮੀ ਵਾਲੇ ਦੇਣਗੇ ਉੱਥੋਂ ਅਸੀਂ ਦੇ ਦਿਆਂਗੇ। ਕਹਿਣ ਦਾ ਭਾਵ ਵੀ ਦੇਣਾ ਇਹਨਾਂ ਨੇ ਵੀ ਕੱਖ ਨਹੀਂ ਦੇਣਾ, ਅਸੀਂ ਵੀ ਕੱਖ ਨਹੀਂ, ਸਿਰਫ ਲਾਰਾ ਹੀ ਆ।
ਅਸੀਂ ਹੂੰ
ਹੁਣ ਉਹਨਾਂ ਨੇ ਕਹਿਤਾ ਵੀ ਅਸੀਂ ਹਰ ਇੱਕ ਔਰਤ ਨੂੰ ਪੱਚੀ ਸੌ ਰੁਪਈਆ ਮਹੀਨਾ ਦਿਆਂਗੇ, ਬੀਜੇਪੀ ਵਾਲੇ ਭਾਜਪਾ ਵਾਲੇ ਕਹਿੰਦੇ।
ਹੂੰ
ਉਹਨਾਂ ਨੂੰ ਬੰਦਾ ਪੁੱਛੇ ਵੀ ਤੁਹਾਡੀ ਜਿਹੜੀ ਅਠਾਰਾਂ ਉੱਨੀ ਸੂਬਿਆਂ 'ਚ ਤੁਹਾਡੀਆਂ ਸਰਕਾਰਾਂ ਨੇ, ਆ ਆਪਣੇ ਗੁਆਂਢ 'ਚ ਹਰਿਆਣਾ, ਹਰਿਆਣੇ ਵੀ ਭਾਜਪਾ ਦੀ ਬੀਜੇਪੀ ਦੀ ਸਰਕਾਰ ਆ, ਉੱਥੇ ਕਿਉਂ ਨਹੀਂ ਦਿੰਦੇ?
ਹੂੰ ਹੂੰ ਹੂੰ
ਮਤਲਬ ਦਿੱਲੀ ਹੀ ਕਿਉਂ ਦੇਣਾ ਔਰਤਾਂ ਨੂੰ? ਦਿਓ, ਜਮ ਜਮ ਦਿਓ, ਪਰ ਦੂਜੇ ਸੂਬਿਆਂ ਦੀਆਂ ਭੈਣਾਂ ਦਾ ਕੀ ਕਸੂਰ ਆ? ਉਹਨਾਂ ਨੂੰ ਕਿਉਂ ਨਹੀਂ ਦਿੰਦੇ? ਗੁੱਸਾ ਨਾ ਕਰ ਲਿਓ ਦਿੱਲੀ ਵਾਲੀਓ ਭੈਣੋ, ਅਸੀਂ ਚਾਹੁੰਦੇ ਆ ਤੁਹਾਨੂੰ ਦੇਣ, ਪਰ ਅਸੀਂ ਕਹਿੰਦੇ ਆ ਦੇਣਾ ਕੁਛ ਨਹੀਂ। ਇੱਥੇ ਮੈਨੂੰ ਇੱਕ ਕਹਾਣੀ ਯਾਦ ਆਈ ਹੈ। ਇੱਕ ਵਾਰੀ ਇੱਕ ਮਰਾਸੀ ਭਾਈਚਾਰੇ ਦਾ ਵੀਰ ਸੀ, ਅੱਗੇ ਉਹਨਾਂ ਨੂੰ ਵਿਆਹਾਂ 'ਚ ਨਾਲ ਲੈ ਕੇ ਜਾਂਦੇ ਹੁੰਦੇ ਸੀ, ਤੇ ਉਹ ਪਹਿਲੀ ਵਾਰ ਜਦੋਂ ਮੁੰਡਾ ਆਪਣੀ ਘਰਵਾਲੀ ਦਾ ਮੁਕਲਾਵਾ ਲੈਣ ਗਿਆ ਤੇ ਨਾਲ ਸਮਾਨ ਸਮੂਨ ਚੁੱਕਣ ਲਈ ਉਹ ਮਰਾਸੀ ਭਰਾ ਨੂੰ ਲੈ ਗਿਆ। ਉੱਥੇ ਉਹਨਾਂ ਨੇ ਆ ਉਹਨਾਂ ਨੇ ਖਿਚੜੀ ਬਣਾਈ ਤੇ ਖਿਚੜੀ ਥਾਲੀਆਂ 'ਚ ਪਾ ਕੇ ਦੇਤੀ। ਜਿਹੜਾ ਤਾਂ ਉਹਨਾਂ ਦਾ ਜਵਾਈ ਸੀ, ਉਹਨੂੰ ਤਾਂ ਉਹਨਾਂ ਨੇ ਖਿਚੜੀ ਦੇ ਵਿੱਚ ਚੰਗਾ ਘਿਓ ਦੇਸੀ ਪਾ ਕੇ ਦਿੱਤਾ, ਤੇ ਜਿਹੜਾ ਮਰਾਸੀ ਸੀ ਉਹਨੂੰ ਕੱਲੀ ਖਿਚੜੀ ਉਹ ਹੀ ਦੇਤੀ। ਹੁਣ ਜਦੋਂ ਖਾਣ ਲੱਗੇ ਤੇ ਮਰਾਸੀ ਦੇ ਤਾਂ ਉਹ ਲੰਘੇ ਨਾ, ਓਨੇ ਟਾਈਮ ਨੂੰ ਉਹ ਕੌਲੀ 'ਚ ਹੋਰ ਘਿਓ ਲਿਆਏ, ਉਹਨਾਂ ਨੇ ਹੋਰ ਪਾਤਾ ਜਵਾਈ ਨੂੰ, ਮਰਾਸੀ ਨੂੰ ਫੇਰ ਨਾ ਪਾਇਆ। ਮਰਾਸੀ ਨੇ ਨਾ ਕੀ ਕੀਤਾ, ਚਮਚੇ ਨਾਲ ਫਰੋਲ ਫਰੋਲ ਕੇ ਵੇਖਿਆ, ਮੇਰੇ ਤਾਂ ਹੈ ਨਹੀਂਗਾ। ਆਖਰ ਉਹਨੇ ਰੌਲਾ ਪਾਤਾ, ਕਹਿੰਦਾ ਮੇਰੀ ਥਾਲੀ 'ਚ ਸੱਪ, ਮੇਰੀ ਥਾਲੀ 'ਚ ਸੱਪ, ਮੇਰੀ ਥਾਲੀ 'ਚ ਸੱਪ। ਉਹ ਸਾਰੇ ਇਕੱਠੇ ਹੋ ਗਏ। ਇਕੱਠੇ ਹੋ ਕੇ ਉਹਨਾਂ ਨੇ ਮਰਾਸੀ ਦੀ ਖਿਚੜੀ ਵਾਲੀ ਥਾਲੀ ਉਹ ਚਮਚਿਆਂ ਨਾਲ ਸਾਰੀ ਫਰੋਲੀ। ਕਹਿੰਦੇ ਕਿੱਥੇ ਆ? ਕਹਿੰਦਾ ਆਵੇ ਥਾਲੀ ਦੇ ਵਿੱਚ ਆਵੇ, ਹਾਂ ਆਵੇ ਚੌਲਾਂ ਦੇ ਥੱਲੇ। ਉਹਨਾਂ ਨੇ ਥੱਲਿਓਂ ਵੀ ਚੌਲ ਸਾਰੇ ਫੋਲਤੇ। ਫੋਲ ਫੋਲ ਕੇ ਕਹਿੰਦੇ ਕਿਉਂ ਮਰਾਸੀਆ ਰੌਲਾ ਪਾਈ ਜਾਂਦਾ, ਤੇਰੀ ਥਾਲੀ ਦਾ ਕੁਝ ਵੀ ਨਹੀਂ। ਕਹਿੰਦਾ ਇਸੇ ਗੱਲੋਂ ਤਾਂ ਮੈਂ ਚੀਕੀ ਜਾਂਦਾ ਵੀ ਮੇਰੀ ਥਾਲੀ 'ਚ ਤਾਂ ਕੁਝ ਵੀ ਨਹੀਂ। ਆਹ ਗੱਲ ਆ। ਹੁਣ ਲੋ ਭੈਣੋ ਦਿੱਲੀ ਵਾਲਿਓ, ਤੁਹਾਡੀ ਵੀ ਥਾਲੀ 'ਚ ਕੁਝ ਨਹੀਂ, ਇੱਧਰ ਦੂਜੇ ਵੀ ਨਹੀਂ। ਸੋ ਮੈਨੂੰ ਇਹ ਲੱਗਦਾ ਇਹ ਕਾਨੂੰਨ ਬਣਨਾ ਚਾਹੀਦਾ ਵੀ ਜਿਹੜੀਆਂ ਵੀ ਪਾਰਟੀਆਂ ਤੇ ਰਾਜਨੇਤਾ ਲੋਕਾਂ ਨਾਲ ਜਿਹੜੇ ਵਾਅਦੇ ਕਰਦੀਆਂ, ਜੇ ਉਹ ਪੂਰੇ ਨਾ ਕਰਨ ਤਾਂ ਉਹਨਾਂ ਰਾਜਨੇਤਾਵਾਂ ਦੇ ਉੱਪਰ ਲੋਕਾਂ ਦੇ ਨਾਲ ਧੋਖਾ ਕਰਨ ਦਾ, ਲੋਕਾਂ ਨਾਲ ਠੱਗੀ ਮਾਰਨ ਦਾ, ਲੋਕਾਂ ਨੂੰ ਗੁੰਮਰਾਹ ਕਰਨ ਦਾ ਪਰਚਾ ਦਰਜ ਹੋਣਾ ਚਾਹੀਦਾ। ਮੰਨ ਲਓ ਆਪਾਂ ਕਿਸੇ ਬੰਦੇ ਨਾਲ ਇਕਰਾਰਨਾਮਾ ਕਰ ਲਈਏ, ਕੈਮਰਿਆਂ ਦੇ ਸਾਹਮਣੇ ਪੱਕਾ ਵਾਅਦਾ ਕਰ ਲਈਏ ਵੀ ਮੈਂ ਤੇਰੇ ਨਾਲ ਐਂ ਕਰਾਂਗਾ। ਉਸ ਤੋਂ ਬਾਅਦ ਆਪਾਂ ਮੰਨ ਲਓ ਕਿਸੇ ਨਾਲ ਸੌਦਾ ਕਰ ਲਿਆ, ਤੇ ਉਸ ਤੋਂ ਬਾਅਦ ਇੱਕ ਬੰਦਾ ਸੌਦਾ ਕਰਕੇ ਮੁੱਕਰ ਜੇ, ਉਹਦੇ ਤੇ ਪਰਚਾ ਹੁੰਦਾ ਨਾ ਵੀ ਇਹਨੇ ਇਹਦੇ ਨਾਲ ਗੁੰਮਰਾਹ ਕੀਤਾ। ਇਸੇ ਤਰ੍ਹਾਂ ਇਹ ਪਾਰਟੀਆਂ ਕਰੋੜਾਂ ਕਰੋੜਾਂ ਲੋਕਾਂ ਨੂੰ ਬੁੱਧੂ ਬਣਾਉਂਦੀਆਂ, ਗੁੰਮਰਾਹ ਕਰਦੀਆਂ, ਠੱਗੀ ਮਾਰਦੀਆਂ, ਤਾਂ ਫਿਰ ਇਹਨਾਂ ਪਾਰਟੀਆਂ ਤੇ ਪਰਚਾ ਕਿਉਂ ਨਹੀਂ, ਇਹਨਾਂ ਰਾਜਨੇਤਾਵਾਂ ਤੇ ਠੱਗੀ ਦਾ ਪਰਚਾ ਕਿਉਂ ਨਹੀਂ? ਪਰ ਇੱਕ ਗੱਲ ਮੈਂ ਪ੍ਰਦੀਪ ਜੀ ਤੁਹਾਨੂੰ ਦੱਸ ਦਿਆਂ, ਆਪਾਂ ਜਿੰਨਾ ਮਰਜ਼ੀ ਇੱਥੇ ਰੌਲਾ ਪਾ ਲਈਏ, ਇਹ ਕਾਨੂੰਨ ਨਹੀਂ ਬਣਨਾ ਤੇ ਇਹਨਾਂ ਤੇ ਪਰਚਾ ਦਰਜ ਨਹੀਂ ਹੋਣਾ। ਤੁਸੀਂ ਪੁੱਛੋ ਕਿਉਂ?
ਕਿਉਂ?
ਕਿਉਂਕਿ ਕਾਨੂੰਨ ਬਣਾਉਣਾ ਕਿਹਨੇ ਹੈ? ਉਹ ਇੱਕ ਵਾਰੀ ਨਾ ਆ ਕਿੰਨੇ ਸਾਰੇ ਚੂਹੇ ਸੀਗੇ ਤੇ ਉੱਥੇ ਨੇੜੇ ਇੱਕ ਬਿੱਲੀ ਰਹਿੰਦੀ ਸੀ, ਉਹ ਰੋਜ਼ ਇੱਕ ਦੋ ਚੂਹੇ ਖਾ ਜਾਂਦੀ ਸੀ। ਆਖਰ ਚੂਹਿਆਂ ਨੇ ਨਾ ਰਲ ਕੇ ਸਕੀਮ ਬਣਾਈ ਵੀ ਐਂ ਕਰੋ ਓਏ, ਆ ਬਿੱਲੀ ਦਾ ਕੋਈ ਹੱਲ ਕਰੀਏ।
ਹੂੰ
ਮੀਟਿੰਗ ਸੱਦ ਲਈ, ਸਾਰੇ ਚੂਹੇ ਆ ਗਏ ਤੇ ਇੱਕ ਸਿਆਣਾ ਚੂਹਾ ਜਿਹੜਾ ਜ਼ਿਆਦਾ ਸਿਆਣਾ ਬਣਦਾ ਸੀ, ਉਹ ਕਹਿੰਦਾ ਮੇਰੇ ਕੋਲ ਇੱਕ ਹੱਲ ਹੈਗਾ ਬਿੱਲੀ ਤੋਂ ਬਚਣ ਦਾ।
ਹੂੰ
ਬਾਕੀ ਕਹਿੰਦੇ ਕੀ? ਕਹਿੰਦਾ ਐ ਕਰੋ, ਇੱਕ ਟੱਲੀ ਲਿਆ ਕੇ ਨਾ ਤੇ ਬਿੱਲੀ ਦੇ ਗਲ 'ਚ ਬੰਨ੍ਹ ਦਈਏ, ਜਦੋਂ ਬਿੱਲੀ ਆਇਆ ਕਰੇਗੀ ਆਪਾਂ ਨੂੰ ਦੂਰੋਂ ਹੀ ਪਤਾ ਲੱਗ ਜਾ ਕਰੂਗਾ ਵੀ ਬਿੱਲੀ ਆਉਂਦੀ ਆ, ਆਪਾਂ ਭੱਜ ਜਾ ਕਰਾਂਗੇ।
ਹੂੰ
ਕਹਿੰਦੇ ਹਾਂ ਵੀ ਆਹ ਗੱਲ ਸਹੀ ਆ। ਚਾਅ ਚੜ੍ਹ ਗਏ ਸਾਰਿਆਂ ਨੂੰ ਵੀ ਹਾਂ ਵੀ ਬਿੱਲੀ ਦੇ ਗਲ ਟੱਲੀ ਬੰਨ੍ਹੀ ਜਾਊਗੀ, ਪਤਾ ਲੱਗ ਜਾ ਕਰੂ।
ਹੂੰ
ਉੱਥੇ ਇੱਕ ਹੋਰ ਚੂਹਾ ਬੈਠਾ ਸੀ ਜਿਹੜਾ ਚੁੱਪ ਬੈਠਾ ਸੀ ਵਾਹਵਾ ਟਾਈਮ ਤੋਂ।
ਹੂੰ
ਉਹ ਆਂਦਾ ਚਲੋ ਇਹ ਤਾਂ ਠੀਕ ਆ, ਖੁਸ਼ੀਆਂ ਤਾਂ ਮਨਾਈ ਜਾਂਦੇ ਆ, ਪਰ ਇਹ ਦੱਸੋ ਵੀ ਬਿੱਲੀ ਦੇ ਗਲ ਟੱਲੀ ਬੰਨੂਗਾ ਕਿਹੜਾ?
ਹੂੰ ਬੰਨੂਗਾ ਕੌਣ?
ਆਹੀ ਗੱਲ ਆ। ਇਹਨਾਂ ਨੇ ਇਹ ਕਾਨੂੰਨ ਨਹੀਂ ਬਣਾਉਣਾ ਕਿਉਂਕਿ ਇਹਨਾਂ ਨੂੰ ਪਤਾ ਕਾਨੂੰਨ ਬਣਾਉਣਾ ਕਿਹਨੇ ਆ। ਕਾਨੂੰਨ ਬਣਾਉਣਾ ਇਹਨਾਂ ਰਾਜਨੇਤਾਵਾਂ ਨੇ, ਇਹਨਾਂ ਸਰਕਾਰਾਂ ਨੇ, ਇਹਨਾਂ ਲੀਡਰਾਂ ਨੇ। ਜਿੱਤ ਕੇ ਕਾਨੂੰਨ ਜਾਂ ਵਿਧਾਨ ਸਭਾ 'ਚ ਬਣਦਾ ਜਾਂ ਪਾਰਲੀਮੈਂਟ 'ਚ।
ਹੂੰ
ਉੱਥੇ ਤਾਂ ਝੂਠੇ ਵਾਅਦਿਆਂ ਵਾਲੇ ਗਏ ਹੁੰਦੇ ਆ ਤੇ ਝੂਠੇ ਵਾਅਦੇ ਕਰਨ ਦੇ ਖਿਲਾਫ ਕਾਨੂੰਨ ਇਹ ਕਿਵੇਂ ਬਣਾਉਣਗੇ, ਤੁਸੀਂ ਦੱਸੋ?
ਹੂੰ ਹੂੰ
ਨਹੀਂ ਬਣਾਉਣਗੇ, ਕਿਉਂਕਿ ਜਿਹੜਾ ਰੱਸਾ ਆਪਦੇ ਹੀ ਗਲ 'ਚ ਪੈਣਾ ਹੋਵੇ, ਪਤਾ ਹੀ ਹੋਵੇ ਵੀ ਇਹ ਰੱਸਾ ਵੱਟਣ ਤੋਂ ਬਾਅਦ ਮੇਰੇ ਗਲ 'ਚ ਪੈਣਾ, ਉਹ ਰੱਸਾ ਬੰਦਾ ਨਹੀਂ ਵੱਟਦਾ ਹੁੰਦਾ।
ਹੂੰ ਹੂੰ
ਸੋ ਇਹਨਾਂ ਨੇ ਇਹ ਕਾਨੂੰਨ ਨਹੀਂ ਬਣਾਉਣਾ।
ਹੂੰ
ਹਾਂ, ਇਹ ਕਾਨੂੰਨ ਬਣਾ ਦਿਓ ਵੀ ਜਿਹੜੇ ਲੋਕ ਨੇ, ਲੋਕਾਂ ਵਾਸਤੇ, ਲੋਕਾਂ ਤੇ ਪਾਬੰਦੀਆਂ ਲਾਉਣ ਲਈ ਕਾਨੂੰਨ ਇਹ ਚਾਲੀ ਬਣਾ ਦੇਣਗੇ, ਚਾਰ ਸੌ ਬਣਾ ਦੇਣਗੇ, ਪਰ ਆਪਦੇ ਵਾਸਤੇ ਕੋਈ ਰੂਲ, ਕੋਈ ਨਿਯਮ ਨਾ ਇਹਨਾਂ ਨੇ ਬਣਾਉਣਾ ਅੱਜ, ਨਾ ਇਹ ਬਣਾਉਣ ਕੱਲ।
ਹੂੰ ਹੂੰ ਹਾਂਜੀ।
ਪਰ ਬਣ ਫਿਰ ਵੀ ਸਕਦਾ। ਹੁਣ ਤੁਸੀਂ ਪੁੱਛੋ ਬਣ ਕਿਵੇਂ ਸਕਦਾ?
ਕਿਵੇਂ ਸਕਦਾ?
ਤੁਸੀਂ ਕਹਿਣਾ ਕਦੀ ਕਹਿੰਦੇ ਆ ਬਣਾਉਣਾ ਨਹੀਂ, ਕਦੀ ਕਹਿੰਦੇ ਬਣ ਸਕਦਾ।
ਕਦੇ ਨਹੀਂ। ਹੂੰ
ਬਣ ਸਕਦਾ ਹੈ, ਪਰ ਉਦੋਂ ਬਣ ਸਕਦਾ ਹੈ ਜਦੋਂ ਦੇਸ਼ ਦੀ ਵੱਡੀ ਗਿਣਤੀ ਜਨਤਾ ਜਾਗਰੂਕ ਹੋ ਗਈ, ਚੇਤਨ ਹੋ ਗਈ, ਦਿਮਾਗਾਂ 'ਚ ਰੌਸ਼ਨੀ ਆ ਗਈ, ਲੋਕਾਂ ਨੇ ਜਦੋਂ ਰੌਲਾ ਪਾ ਲਿਆ ਵੀ ਦੇਖੋ ਸਾਡੇ ਹੱਕ ਇੱਥੇ ਰੱਖ, ਜਦੋਂ ਲੋਕਾਂ ਨੇ ਰੌਲਾ ਪਾ ਲਿਆ ਵੀ ਸਾਨੂੰ ਇਹ ਬੁੱਧੂ ਬਣਾਉਂਦੇ ਨੇ, ਜਦੋਂ ਲੋਕ ਸੜਕਾਂ ਤੇ ਆ ਗਏ ਇਹ ਮੰਗ ਲੈ ਕੇ ਵੀ ਇਹ ਕਾਨੂੰਨ ਬਣਨਾ ਚਾਹੀਦਾ ਵੀ ਵੋਟਾਂ ਵੇਲੇ ਜਿਹੜੇ ਇਹ ਵਾਅਦੇ ਕਰਦੇ ਨੇ ਤੇ ਉਦੋਂ ਬਾਅਦ ਜੇ ਪੂਰੇ ਨਾ ਕਰਨ ਤਾਂ ਪਰਚਾ ਹੋਣਾ ਚਾਹੀਦਾ।
ਹੂੰ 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 ਹੂੰ
ਹੁਣ ਤੁਸੀਂ ਦੇਖੋ ਇਹਨਾਂ ਨੇ ਕੀ ਕੀ ਵਾਅਦੇ ਕੀਤੇ, ਉਹ ਵੀ ਮੈਂ ਥੋੜੇ ਜਿਹੇ ਗਿਣਾ ਦਿਆਂ।
ਹੂੰ
ਜਦੋਂ ਪੰਜਾਬ ਦੇ ਵਿੱਚ ਪਹਿਲਾਂ ਅਕਾਲੀ ਦਲ ਦੀ ਸਰਕਾਰ ਬਣੀ ਸੀ, ਉਹਨਾਂ ਨੇ ਕਿਹਾ ਸੀ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਕਰਾਂਗੇ ਬਾਦਲ ਸਾਹਿਬ ਨੂੰ, ਪੰਜਾਬ ਨੂੰ ਕੈਲੀਫੋਰਨੀਆ ਬਣਾ ਦਾਂਗੇ।
ਹੂੰ ਹੂੰ ਹੂੰ
ਪੰਜਾਬ 'ਚ ਬੇਰੁਜ਼ਗਾਰੀ ਖਤਮ ਕਰ ਦਾਂਗੇ, ਗਰੀਬੀ ਖਤਮ ਕਰ ਦਾਂਗੇ, ਕਰਜ਼ੇ ਖਤਮ ਕਰ ਦਿਆਂਗੇ, ਭ੍ਰਿਸ਼ਟਾਚਾਰ ਖਤਮ।
ਹੂੰ
ਤੁਸੀਂ ਇੱਕ ਗੱਲ ਨੋਟ ਕਰੋ ਭਰਾਓ, ਉੱਨੀ ਸੌ ਸੰਤਾਲੀ ਤੋਂ ਬਾਅਦ ਪਹਿਲੀ ਵਾਰ ਭਾਰਤ ਦੇ ਵਿੱਚ ਵੋਟਾਂ ਪਈਆਂ ਉੱਨੀ ਸੌ ਇਕਵੰਜਾ 'ਚ, ਤੇ ਜਿਹੜੇ ਵਾਅਦੇ ਉੱਨੀ ਸੌ ਇਕਵੰਜਾ 'ਚ ਕੀਤੇ ਸੀ ਨਾ ਪਹਿਲੀ ਵਾਰ ਜਦੋਂ ਵੋਟਾਂ ਪਈਆਂ ਆਜ਼ਾਦੀ ਤੋਂ ਬਾਅਦ, ਉਹ ਕਿਹੜੇ ਸੀ? ਗਰੀਬੀ ਖਤਮ ਕਰਾਂਗੇ, ਬੇਰੁਜ਼ਗਾਰੀ ਖਤਮ ਕਰਾਂਗੇ, ਕਰਜ਼ੇ ਖਤਮ ਕਰਾਂਗੇ, ਅਨਪੜ੍ਹਤਾ ਖਤਮ ਕਰਾਂਗੇ, ਤੁਹਾਡੇ ਹਾਲਾਤ ਸੁਧਾਰ ਦਿਆਂਗੇ, ਤੁਹਾਡੀ ਜ਼ਿੰਦਗੀ ਸੁਧਾਰ ਦਿਆਂਗੇ। ਆਹੀ ਵਾਅਦੇ ਉੱਨੀ ਸੌ ਇਕਵੰਜਾ 'ਚ ਸੀ, ਇਹੀ ਵਾਅਦੇ ਦੋ ਹਜ਼ਾਰ ਚੌਵੀ 'ਚ ਨੇ। ਕਿਹੜੇ ਕਿਹੜੇ? ਗਰੀਬੀ ਖਤਮ ਕਰਾਂਗੇ, ਬੇਰੁਜ਼ਗਾਰੀ ਖਤਮ ਕਰਾਂਗੇ, ਭ੍ਰਿਸ਼ਟਾਚਾਰ ਖਤਮ ਕਰਾਂਗੇ, ਨਸ਼ੇ। ਉਹੀ ਵਾਅਦੇ ਜਿਹੜੇ ਉਦੋਂ ਸੀ, ਉਹੀ ਵਾਅਦੇ ਦੋ ਹਜ਼ਾਰ ਚੌਵੀ ਤੱਕ ਉਸੇ ਤਰ੍ਹਾਂ ਨਹੀਂ। ਇਹਦਾ ਮਤਲਬ ਇਹਨਾਂ ਖਤਮ ਕੱਖ ਵੀ ਨਹੀਂ ਕੀਤਾ।
ਹੂੰ
ਮੰਨ ਲਓ ਜੇਕਰ ਆਪਾਂ ਕਹੀਏ ਵੀ ਇਸ ਕਮਰੇ ਦੀ ਸਫਾਈ ਕਰਨੀ ਆ, ਤੇ ਜੇ ਆਪਾਂ ਉਹਦੀ ਸਫਾਈ ਕਰ ਚੁੱਕੇ ਹੋਈਏ, ਉਹਨੂੰ ਚਮਕਾ ਚੁੱਕੇ ਹੋਈਏ, ਫਿਰ ਅਗਲੇ ਦਿਨ ਤਾਂ ਨਹੀਂ ਕਹਿਣਾ ਪਊਗਾ ਵੀ ਮੈਂ ਕੱਲ ਵਾਂਗੇ ਦੀ ਸਫਾਈ ਉਸੇ ਤਰ੍ਹਾਂ ਫਿਰ ਕਰਨੀ ਹੈ।
ਹੂੰ ਹੂੰ ਹੂੰ
ਜਦੋਂ ਕਰ ਹੀ ਦਿੱਤੀ ਆ ਤੇ ਦਿਸ ਜਾਣਾ ਵੀ ਭਾਈ ਕਮਰਾ ਤਾਂ ਚਮਕੀ ਜਾਂਦਾ।
ਹੂੰ
ਹੁਣ ਜੇਕਰ ਕੋਈ ਬੰਦਾ ਰੋਜ਼ ਹੀ ਇਹ ਕਵੇ ਕਿ ਮੈਂ ਇਸ ਕਮਰੇ 'ਚ ਜਿੰਨਾ ਗੰਦ ਪਿਆ ਹੈ ਸਾਫ਼ ਕਰ ਦੇਣਾ, ਅਗਲੇ ਦਿਨ ਫਿਰ ਕਵੇ ਮੈਂ ਕਰ ਦੇਣਾ, ਅਗਲੇ ਫਿਰ ਤੇ ਮੈਂ ਕਰ ਦੂੰਗਾ, ਇਹਦਾ ਮਤਲਬ ਕੀਤਾ ਨਹੀਂਗਾ।
ਹੂੰ ਹੂੰ
ਸੋ ਮੈਨੂੰ ਲੱਗਦਾ ਕਿ ਇਹਨਾਂ ਪਾਰਟੀਆਂ ਨੇ ਕੀਤਾ ਕਤਰਿਆ ਕੱਖ ਨਹੀਂ ਅੱਜ ਤੱਕ।
ਹੂੰ
ਤਾਂ ਸਾਰੀਆਂ ਪਾਰਟੀਆਂ ਨੇ, ਅਕਾਲੀ ਦਲ ਨੇ, ਫਿਰ ਕਾਂਗਰਸ ਤੇ ਆ ਜਾਓ, ਕਾਂਗਰਸ ਨੇ ਆਪਣੇ ਟਾਈਮ ਵਾਅਦੇ ਕੀਤੇ ਲੋਕਾਂ ਨਾਲ, ਕੈਪਟਨ ਨੂੰ ਅੱਗੇ ਲਾਇਆ, ਉਹਨੇ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਵੀ ਸੋਹਾਂ ਖਾਧੀਆਂ ਕੁਝ ਗੱਲਾਂ ਦੀਆਂ, ਘਰ ਘਰ ਨੌਕਰੀ ਦਿਆਂਗੇ, ਨਸ਼ੇ ਖਤਮ ਚਾਰ ਹਫ਼ਤਿਆਂ 'ਚ, ਭ੍ਰਿਸ਼ਟਾਚਾਰ ਖਤਮ ਕਰ ਦਿਆਂਗੇ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਖਤਮ ਕਰ ਦਿਆਂਗੇ, ਸਭ ਕੁਝ ਕਿਹਾ।
ਹੂੰ
ਬਾਅਦ ਚ ਕੀਤਾ ਡੱਕਾ ਵੀ ਨਹੀਂ। ਬਾਅਦ ਚ ਆਜੋ ਸਾਡੇ ਵਾਲੇ ਨਵੇਂ ਇਨਕਲਾਬੀ ਆਮ ਆਦਮੀ ਪਾਰਟੀ ਵਾਲੇ ਇਹ ਆਏ, ਇਹਨਾਂ ਨੇ ਤਾਂ ਸਿਰਾ ਹੀ ਲਾਤਾ, ਇਹ ਤਾਂ ਉਰਾ ਖੜੇ ਹੀ ਨਹੀਂ ਨਾ। ਇਹ ਕਹਿੰਦੇ ਇਨਕਲਾਬ ਕਰ ਦਿਆਂਗੇ, ਬਦਲਾਅ ਕਰ ਦਿਆਂਗੇ, ਕ੍ਰਾਂਤੀ ਕਰ ਦਿਆਂਗੇ। ਸਾਡੇ ਵਰਗਿਆਂ ਨੂੰ ਵੀ ਲੱਗਣ ਲੱਗ ਗਿਆ ਵੀ ਯਾਰ ਇਹ ਤਾਂ ਭਗਤ ਸਿੰਘ ਦੀਆਂ ਗੱਲਾਂ ਕਰਦੇ ਆ, ਭਗਤ ਸਿੰਘ ਵਾਲਾ ਰਾਜ ਆ ਜਾਣਾ। ਖੈਰ ਮੈਂ ਮੈਂ ਆਪਦੀ ਗੱਲ ਨਹੀਂ ਕਰ ਰਿਹਾ, ਸਾਨੂੰ ਕੋਈ ਭੁਲੇਖਾ ਨਹੀਂ ਸੀ, ਵੱਡੀ ਗਿਣਤੀ ਲੋਕਾਂ ਨੂੰ ਲੱਗਿਆ।
ਹੂੰ
ਪਰ ਉਸ ਤੋਂ ਬਾਅਦ ਹੋਇਆ ਕੀ? ਕਿਹੜੀ ਚੀਜ਼ ਖਤਮ ਹੋਈ? ਕੀ ਪੰਜਾਬ 'ਚੋਂ ਬੇਰੁਜ਼ਗਾਰੀ ਖਤਮ ਹੋ ਗਈ?
ਨਹੀਂ।
ਕੀ ਮਜ਼ਦੂਰਾਂ ਦੀ ਹਾਲਾਤ ਸੁਧਰ ਗਈ? ਕੀ ਕਿਸਾਨਾਂ ਦੇ ਹਾਲਾਤ ਸੁਧਾਰੇ ਗਏ?
ਨਸ਼ੇ ਵੀ ਨਹੀਂ
ਕੀ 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 ਨਸ਼ੇ ਖਤਮ ਹੋ ਗਏ? ਕੀ ਭ੍ਰਿਸ਼ਟਾਚਾਰ ਖਤਮ ਹੋ ਗਿਆ? ਫਿਰ ਕੀ ਹੋਇਆ?
ਜਿਹੜੀਆਂ ਗਰੰਟੀਆਂ ਕੇਜਰੀਵਾਲ ਸਾਹਿਬ ਹੋਰਾਂ ਨੇ ਪੰਜਾਬ ਆ ਕੇ ਦਿੱਤੀਆਂ ਸੀ, ਉਹ ਗਰੰਟੀਆਂ ਦਾ ਕੀ ਬਣਿਆ? ਉਹੀ ਗਰੰਟੀਆਂ ਉਦੋਂ ਦਸ ਗੁਣਾ ਵਧਾ ਕੇ ਅੱਜ ਦਿੱਲੀ 'ਚ ਦਿੱਤੀਆਂ ਜਾ ਰਹੀਆਂ। ਤਾਂ ਮੈਂ ਆਖਰ 'ਚ ਇਹੀ ਕਹੂੰਗਾ ਵੀ ਕਾਨੂੰਨ ਬਣਨਾ ਚਾਹੀਦਾ। ਜਿਹੜੀਆਂ ਵੀ ਪਾਰਟੀਆਂ, ਬੀਜੇਪੀ ਨੇ ਲਗਾਤਾਰ ਕੀਤਾ, ਕੇਂਦਰ ਸਰਕਾਰ ਬਣਾਉਣ ਵੇਲੇ ਵੀ ਕੀਤਾ ਉਹਨਾਂ ਨੇ, ਉਹਨਾਂ ਨੇ ਤਾਂ ਪੰਦਰਾਂ ਲੱਖ ਖਾਤਿਆਂ 'ਚ ਪਾ ਦੇ ਤੱਕ ਵਾਅਦੇ ਕੀਤੇ, ਹਰ ਸਾਲ ਦੋ ਕਰੋੜ ਨੌਕਰੀਆਂ ਦੇ ਦੇਵਾਂਗੇ, ਉਹਨਾਂ ਨੇ ਤਾਂ ਸਿਰਾ ਹੀ ਲਾਤਾ ਨਾ ਫਿਰ। ਤਾਂ ਹੁਣ ਅੱਜ ਵੀ ਦਿੱਲੀ 'ਚ ਸਾਰੀਆਂ ਪਾਰਟੀਆਂ ਨੇ ਉਹੀ ਗੱਪ ਵੰਡੇ ਨੇ। ਤਾਂ ਮੈਨੂੰ ਲੱਗਦਾ ਕਿ ਕਾਨੂੰਨ ਬਣਨਾ ਚਾਹੀਦਾ ਹੈ, ਜਿਹੜੀ ਪਾਰਟੀ ਤੇ ਜਿਹੜਾ ਰਾਜਨੇਤਾ ਵਾਅਦੇ ਕਰਕੇ ਪੂਰੇ ਨਾ ਕਰੇ, ਉਹਦੇ ਤੇ ਠੱਗੀ ਕਰਨ ਦਾ, ਧੋਖਾ ਕਰਨ ਦਾ, ਗੁੰਮਰਾਹ ਕਰਨ ਦਾ ਪਰਚਾ ਦਰਜ ਹੋਣਾ ਹੀ ਚਾਹੀਦਾ ਹੈ। ਬਹੁਤ ਮਿਹਰਬਾਨੀ।